ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਸਿੰਗਲ ਸਿਲਾਈ ਵਾਲਾ plazo, ਠੀਕ ਹੈ। ਇਹਦੀ ਕਟਿੰਗ ਆਪਾਂ ਤੁਹਾਨੂੰ ਦੱਸਾਂਗੇ, ਬਿਲਕੁਲ ਹੀ ਆਸਾਨ ਆ, ਕਿਉਂਕਿ ਕਈ ਜਿਹੜੀਆਂ ਭੈਣਾਂ ਨੇ ਸਟਿਚਿੰਗ ਸਿੱਖ ਰਹੀਆਂ ਨੇ, ਠੀਕ ਹੈ ਜੀ, ਉਹਨਾਂ ਨੂੰ ਸਿੰਪਲ plazo ਦੇ ਵਿੱਚ ਕਨਫਿਊਜ਼ਨ ਹੁੰਦੀ ਹੈ ਕਿ ਆਪਾਂ ਆਸਨ ਕਿੰਨਾ ਰੱਖਣਾ ਤੇ ਉਹਦਾ ਹਿੱਪ ਸਾਈਜ਼ ਆ ਜਿਹੜਾ ਉਹ ਕਿੰਨਾ ਵਧਾ ਕੇ ਰੱਖਣਾ, ਠੀਕ ਹੈ ਜੀ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ। ਇਹਦਾ ਜਿਹੜਾ ਨਾਪ ਆ ਉਹ ਹੈਗਾ ਜੀ 37 ਇੰਚ ਇਹਨਾਂ ਦੀ ਲੈਂਥ ਆ plazo ਦੀ, ਔਰ ਮੂਹਰੀ ਆ ਜਿਹੜੀ ਆਪਾਂ ਨੇ 10-11 ਇੰਚ ਰੱਖਣੀ ਆ, ਔਰ ਜਿਹੜਾ ਇਹਨਾਂ ਦਾ ਹਿੱਪ ਸਾਈਜ਼ ਆ ਉਹ ਹੈਗਾ ਜੀ 25 ਇੰਚ, ਠੀਕ ਹੈ ਜੀ। ਇਸ ਹਿਸਾਬ ਦੇ ਨਾਲ ਆਪਾਂ ਤੁਹਾਨੂੰ ਦੱਸਾਂਗੇ ਇਹਦੀ ਕਟਿੰਗ। ਚਲੋ ਫਿਰ ਹੁਣ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਦੇਖੋ, ਆਪਾਂ ਨੇ ਨਿਸ਼ਾਨ ਇੱਕ ਸਿੱਧਾ ਲਗਾਉਣਾ ਹੁੰਦਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਜਿਹੜਾ ਨਿਸ਼ਾਨ ਲਗਾਉਣਾ ਉਹ ਲਗਾਉਣਾ ਜੀ ਇਲਾਸਟਿਕ ਵਾਲਾ, ਆਪਾਂ ਉਹ ਲਗਾਵਾਂਗੇ 2 ਇੰਚ, ਠੀਕ ਹੈ ਜੀ। ਬਾਕੀ ਤੁਸੀਂ ਤੁਹਾਡੇ ਕੋਲ ਜਿਹੜੀ ਇਲਾਸਟਿਕ ਹੈ ਉਹਦੇ ਹਿਸਾਬ ਦੇ ਨਾਲ ਵੀ ਤੁਸੀਂ ਰੱਖ ਸਕਦੇ ਹੋ। ਜਿਵੇਂ ਆਪਣੇ ਕੋਲ ਜਿਹੜੀ ਇਲਾਸਟਿਕ ਹੈ ਉਹ ਆਪਾਂ ਨੇ ਇਹ ਵਾਲੀ ਇਲਾਸਟਿਕ ਪਾਉਣੀ ਆ, ਤੁਸੀਂ ਇਸ ਤਰੀਕੇ ਦੇ ਨਾਲ ਵੀ ਰੱਖ ਕੇ ਦੇਖ ਸਕਦੇ ਹੋ ਵੀ ਆਪਾਂ ਜਿਹੜੀ ਇਲਾਸਟਿਕ ਹੈ ਹਨਾ, ਇਸ ਤਰ੍ਹਾਂ ਫੋਲਡ ਕਰਕੇ ਵੀ ਆਪਣੇ ਕਿੰਨੇ ਏਰੀਏ ਦੇ ਵਿੱਚ ਇਲਾਸਟਿਕ ਆਊਗੀ ਇਸ ਤਰ੍ਹਾਂ, ਠੀਕ ਹੈ ਜੀ। 2 ਤੋਂ 2.5 ਇੰਚ ਆ ਤੁਸੀਂ ਨੇਫੇ ਦਾ ਹਿੱਸਾ ਜਿਹੜਾ ਰੱਖ ਸਕਦੇ ਹੋ। ਇਲਾਸਟਿਕ ਰੱਖ ਕੇ ਤੁਸੀਂ ਨਿਸ਼ਾਨ ਲਗਾ ਸਕਦੇ ਹੋ ਵੀ ਤੁਸੀਂ ਕਿੰਨੇ ਇੰਚ ਪਾਉਣੀ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਨੇ ਇਹੀ ਨਿਸ਼ਾਨ ਲਗਾਉਣਾ। ਹੁਣ ਆਪਾਂ ਨੇ ਇਸ ਨਿਸ਼ਾਨ ਤੋਂ ਲੰਬਾਈ ਲਗਾ ਲੈਣੀ ਹੈ। ਜਿੰਨੀ ਤੁਸੀਂ ਲੰਬਾਈ ਰੱਖਣੀ ਆ ਤੁਸੀਂ ਓਨੇ ਤੇ ਹੀ ਨਿਸ਼ਾਨ ਲਗਾਉਣਾ, ਕੋਈ ਵਧਾਉਣਾ ਨਹੀਂ, ਕੋਈ ਘਟਾਉਣਾ ਨਹੀਂ। ਜਿਵੇਂ 37 ਤੇ ਆਪਾਂ ਨੇ ਰੱਖਣਾ ਤਾਂ 37 ਤੇ ਹੀ ਨਿਸ਼ਾਨ ਲਗਾਉਣਾ, ਠੀਕ ਹੈ ਜੀ। ਉਸ ਤੋਂ ਬਾਅਦ ਫੋਲਡਿੰਗ ਲਈ ਜਿਹੜੀ ਮੂਹਰੀ ਫੋਲਡ ਕਰਨੀ ਆ ਉਹ ਤੁਸੀਂ 3 ਇੰਚ ਰੱਖ ਲੈਣੀ ਆ। ਜੇ ਤੁਹਾਡੇ ਕੋਲ ਪੂਰਾ ਪੂਰਾ ਕੱਪੜਾ, ਮਤਲਬ 1 ਇੰਚ ਕਈ ਵਾਰ ਫੈਬਰਿਕ ਹੁੰਦਾ ਜ਼ਿਆਦਾ, 2 ਇੰਚ ਤੁਸੀਂ ਓਨਾ ਵੀ ਰੱਖ ਸਕਦੇ ਹੋ, ਠੀਕ ਹੈ ਜੀ। ਜੇ ਤੁਹਾਡੇ ਕੋਲ ਫੈਬਰਿਕ ਹੈਗਾ ਤੁਸੀਂ 2.5 ਤੋਂ 3 ਇੰਚ ਫੋਲਡਿੰਗ ਵਾਲਾ ਹਿੱਸਾ ਜਿਹੜਾ ਰੱਖ ਲੈਣਾ, ਠੀਕ ਹੈ ਜੀ। ਇੱਧਰ ਹੁਣ ਆਪਣਾ ਦੇਖੋ ਖੁੱਲੀ ਵਾਲੀ ਸਾਈਡ ਆ ਇਹ ਵਾਲੀ, ਇਹ ਤੁਸੀਂ ਆਪਣੇ ਵਾਲੇ ਪਾਸੇ ਰੱਖਣੀ ਆ, ਬੰਦ ਵਾਲੀ ਸਾਈਡ ਆ ਜਿਹੜੀ ਉਹ ਆਪਣੇ ਪਰਲੇ ਪਾਸੇ ਰੱਖਣੀ ਆ। ਹੁਣ ਇਹਦੀ ਹਿੱਪ ਸਾਈਜ਼ ਆਪਾਂ ਤੁਹਾਨੂੰ ਦੱਸਿਆ ਕਿ 25 ਆ। 25 ਦਾ ਸਭ ਤੋਂ ਪਹਿਲਾਂ ਆਪਾਂ ਨੇ ਅੱਧ ਕਰਨਾ 12.5, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ 2.5 ਇੰਚ ਜਿਹੜਾ ਐਕਸਟਰਾ ਮਾਰਜਨ ਆ ਜਿਹੜਾ ਲੈ ਲੈਣਾ, ਕਿਉਂਕਿ ਆਪਾਂ ਨੇ ਇਲਾਸਟਿਕ ਪਾਉਣੀ ਆ ਇਹਦੇ ਵਿੱਚ। ਹੁਣ ਟੋਟਲ ਦੇਖੋ ਆਪਣੇ ਕੋਲ ਕਿੰਨਾ ਆ ਗਿਆ ਜੀ, ਇਹ 15 ਇੰਚ, ਠੀਕ ਹੈ ਜੀ। ਇਲਾਸਟਿਕ ਪਾਉਣੀ ਆ ਆਪਾਂ ਨੇ ਤਾਂ ਇਹ ਹਿੱਸਾ ਜ਼ਿਆਦਾ ਲੈ ਆਏ। ਹੁਣ ਆਪਾਂ ਨੇ ਦੇਖੋ ਆਸਨ ਲਗਾਉਣਾ। ਆਸਨ ਦਾ ਫਾਰਮੂਲਾ ਕੀ ਹੈ, ਜਿਹਦੇ ਵਿੱਚ ਆਪਾਂ ਨੇ ਇੱਕ ਸਿਲਾਈ ਲਗਾਉਣੀ ਆ। ਜਿੰਨੀ ਤੁਹਾਡੀ ਹਿੱਪ ਸਾਈਜ਼ ਆ ਉਹਦੇ ਵਿੱਚ ਤੁਸੀਂ 2 ਇੰਚ ਪਲੱਸ ਕਰਕੇ ਨਿਸ਼ਾਨ ਲਗਾ ਲੈਣਾ। ਆਪਣੀ ਹਿੱਪ ਸਾਈਜ਼ ਹੈਗੀ ਆ ਜੀ 25, 25 ਦਾ ਹਾਫ ਆਪਾਂ ਨੇ ਇੱਧਰੋਂ 12.5 ਲਗਾਇਆ ਸੀ, 12.5 ਤੇ ਨਿਸ਼ਾਨ ਲਗਾ ਲੈਣਾ। ਇੱਕ ਇੱਕ ਨਿਸ਼ਾਨ ਆ ਜਿਹੜਾ ਤੁਸੀਂ ਉਹ 2 ਇੰਚ ਵਧਾ ਕੇ ਲਗਾਉਣਾ, ਠੀਕ ਹੈ ਜੀ। ਇਹ ਹੋ ਗਿਆ ਆਪਣਾ ਆਸਨ। ਮਤਲਬ ਹੁਣ ਦੇਖੋ ਇਹ ਆਪਣੇ ਕੋਲ ਹੋ ਗਿਆ ਜੀ 14.5 ਇੰਚ। ਇਹਨੂੰ ਹੁਣ ਆਪਾਂ ਨੇ ਸਿੱਧਾ ਕਰ ਲੈਣਾ।
ਹੁਣ ਮੇਨ ਚੀਜ਼ ਆ ਗਈ ਆਪਣੀ, ਇਸ ਸਾਈਡ ਤੋਂ ਆਪਾਂ ਨੇ ਕਿੰਨਾ ਨਿਸ਼ਾਨ ਲਗਾਉਣਾ, ਕਿਉਂਕਿ ਦੇਖੋ ਇੱਥੇ ਆਪਣੀ ਕਮਰ ਹੁੰਦੀ ਆ, ਹਿੱਪ ਸਾਈਜ਼ ਆ ਜਿਹੜਾ ਉਹ ਆਪਣਾ ਕਮਰ ਤੋਂ ਨੀਚੇ ਆ ਜਾਂਦਾ। ਇੱਥੇ ਹੁਣ ਆਪਾਂ ਨੇ ਸਭ ਤੋਂ ਪਹਿਲਾਂ ਜਿੰਨਾ ਨਿਸ਼ਾਨ ਆਪਾਂ ਨੇ ਆਪਣਾ ਹਿੱਪ ਸਾਈਜ਼ ਦਾ ਲਗਾਇਆ ਉਹ ਲਗਾ ਲੈਣਾ। ਜਿਵੇਂ ਆਪਣੇ ਕੋਲ 12.5 ਸੀਗਾ, ਆਪਾਂ 12.5 ਤੇ ਨਿਸ਼ਾਨ ਲਗਾ ਲੈਣਾ। ਉਸ ਤੋਂ ਬਾਅਦ ਤੁਸੀਂ 2 ਇੰਚ ਵਧਾ ਕੇ ਨਿਸ਼ਾਨ ਲਗਾਉਣਾ ਇੱਧਰ ਨੂੰ ਵੀ। 14.5 ਆਪਣੇ ਕੋਲ ਆ ਗਿਆ, ਠੀਕ ਹੈ ਜੀ। ਹੁਣ ਇਹ ਨਿਸ਼ਾਨ ਨੂੰ ਆਪਾਂ ਨੇ ਇਸ ਨਿਸ਼ਾਨ ਦੇ ਨਾਲ ਮਿਲਾ ਦੇਣਾ। ਹੁਣ ਤੁਸੀਂ ਇੱਥੋਂ ਗੋਲਾਈ ਕਿੰਨੀ ਦੇਣੀ ਹੈ, ਠੀਕ ਹੈ ਜੀ, ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਇੱਥੋਂ ਤੁਸੀਂ ਜਿਹੜੀ ਗੋਲਾਈ ਦੇਣੀ ਆ ਉਹ ਤੁਹਾਡੇ ਕੋਲ ਜਿੰਨੇ ਤੁਹਾਡੇ ਥਾਈ ਨੇ, ਥਾਈ ਦਾ ਨਾਪ ਤੁਸੀਂ ਲੈ ਲੈਣਾ ਵੀ ਕਿੰਨਾ, ਉਸ ਹਿਸਾਬ ਦੇ ਨਾਲ ਤੁਸੀਂ ਨਿਸ਼ਾਨ ਲਗਾਉਣਾ। ਜੇ ਤੁਹਾਨੂੰ ਥਾਈ ਦਾ ਨਾਪ ਨਹੀਂ ਪਤਾ ਕਿਸੇ ਦਾ, ਤਾਂ ਤੁਸੀਂ ਇੱਕ ਫਾਰਮੂਲਾ ਮੈਂ ਤੁਹਾਨੂੰ ਹੋਰ ਦੱਸ ਦਿੰਨੀ ਆ। ਜਿੰਨੀ ਤੁਹਾਡੀ ਹਿੱਪ ਸਾਈਜ਼ ਆ ਉਹਦਾ ਤੁਸੀਂ ਤੀਸਰਾ ਹਿੱਸਾ ਇੱਥੇ ਨਿਸ਼ਾਨ ਲਗਾ ਲੈਣਾ। ਜਿਵੇਂ ਆਪਣੇ ਕੋਲ ਹਿੱਪ ਸਾਈਜ਼ ਇਹਨਾਂ ਦਾ 50 ਸੀਗਾ ਮਤਲਬ, ਠੀਕ ਆ ਜੀ, ਯਾਨੀ ਕਿ 25 ਦਾ ਆਪਾਂ ਡਬਲ ਕਰ ਲੈਣਾ, ਪਹਿਲਾਂ 50 ਹੋ ਗਿਆ, 50 ਦਾ ਤੁਸੀਂ ਤੀਸਰਾ ਹਿੱਸਾ ਜਿਹੜਾ ਉਹ ਇੱਥੇ ਲਗਾ ਲੈਣਾ, ਠੀਕ ਆ ਜੀ। 50 ਦਾ ਤੀਸਰਾ ਹਿੱਸਾ ਤੁਸੀਂ ਕੱਢ ਕੇ ਦੇਖ ਲਿਓ, ਕੈਲਕੂਲੇਟ ਕਰਕੇ ਦੇਖ ਲਿਓ। ਆਪਾਂ ਮਤਲਬ ਜਿਵੇਂ ਹੁਣ 16 16 ਤੀਆ 48 ਹੁੰਦਾ, ਠੀਕ ਆ ਜੀ, ਆਪਾਂ ਇੱਥੇ ਇਹਨਾਂ ਦਾ 16.5 ਲਗਾ ਲੈਂਦੇ ਆ, ਠੀਕ ਹੈ ਜੀ। ਇੱਥੋਂ ਹੁਣ ਤੁਸੀਂ ਗੋਲਾਈ ਪਾ ਦੇਣੀ ਆ। ਆਹ ਤਾਂ ਤੁਹਾਡਾ ਦੇਖੋ ਫੋਲਡ ਹੋ ਜਾਣਾ ਹਿੱਸਾ ਇਹ ਵਾਲਾ, ਠੀਕ ਹੈ ਜੀ। ਇਹ ਹੋ ਗਿਆ ਤੁਹਾਡਾ ਫੋਲਡਿੰਗ ਵਾਲਾ ਹਿੱਸਾ ਤੇ ਬਾਕੀ ਇਹ ਹੋ ਗਿਆ ਤੁਹਾਡਾ ਕਰੋਚ ਏਰੀਆ। ਇਸ ਤੋਂ ਬਾਅਦ ਹੁਣ ਆਪਾਂ ਨੇ ਜਿਹੜੀ ਮੂਹਰੀ ਰੱਖਣੀ ਆ, ਆਪਾਂ ਹੁਣ ਮੂਹਰੀ ਕੋਲ ਚੱਲਦੇ ਆ, ਮੂਹਰੀ ਦੇ ਆਪਾਂ ਨਿਸ਼ਾਨ ਲਗਾ ਲੈਂਦੇ ਆ, ਠੀਕ ਹੈ ਜੀ। ਇਹ ਹੋ ਗਿਆ ਆਪਣੇ ਮੂਹਰੀ ਦੇ ਦੋ ਨਿਸ਼ਾਨ ਜਿਹੜੇ ਆਪਾਂ ਨੇ ਲਗਾਏ ਹੋਏ ਨੇ, ਇਹਨਾਂ ਨੂੰ ਹੁਣ ਆਪਾਂ ਨੇ ਸਿੱਧੇ ਕਰ ਲੈਣਾ, ਠੀਕ ਹੈ ਜੀ। ਤੇ ਇੱਥੇ ਹੁਣ ਤੁਸੀਂ ਮੂਹਰੀ ਦਾ ਨਿਸ਼ਾਨ ਲਗਾ ਦੇਣਾ। ਜਿਵੇਂ ਆਪਾਂ ਨੇ 11 ਇੰਚ ਰੱਖਣੀ ਆ, ਠੀਕ ਹੈ ਜੀ, 12 ਰੱਖਣੀ ਆ, ਤੁਸੀਂ ਓਨੇ ਤੇ ਨਿਸ਼ਾਨ ਲਗਾ ਲੈਣਾ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਆਸਣ ਦੇ ਕੋਲ, ਠੀਕ ਹੈ ਜੀ। ਇਹ ਹੋ ਗਿਆ ਆਪਣਾ ਆਸਣ। ਹੁਣ ਆਪਾਂ ਨੇ ਇੱਥੇ ਜਿਹੜਾ ਨਿਸ਼ਾਨ ਲਗਾਉਣਾ ਵਾ ਉਹ ਆਪਾਂ ਨੇ ਲੈਗ ਸ਼ੇਪਰ ਦੇ ਨਾਲ ਲਗਾਉਣਾ ਵਾ। ਔਰ ਲੈਗ ਸ਼ੇਪਰ ਤੇ ਤੁਸੀਂ ਇਹ ਵੀ ਧਿਆਨ ਰੱਖਣਾ ਕਿ ਇੱਥੇ ਜ਼ਿਆਦਾ ਆਪਾਂ ਗੋਲਾਈ ਨਹੀਂ ਪਾਉਣੀ, ਇੱਥੋਂ ਵੀ ਆਪਣਾ ਮਤਲਬ ਮੇਨ ਹਲਕਾ ਜਿਹਾ ਹੀ ਕੱਟ ਮਤਲਬ ਹੋਣਾ ਚਾਹੀਦਾ, ਹਲਕੀ ਜਿਹੀ ਸ਼ੇਪ ਬਣਨੀ ਚਾਹੀਦੀ ਹੈ, ਠੀਕ ਹੈ ਜੀ। ਇਹ ਹੋ ਗਿਆ ਆਪਣਾ ਦੇਖੋ ਲੈਗ ਦੀ ਸ਼ੇਪ। ਤੇ ਨਾਲ ਨਾਲ ਤੁਸੀਂ ਇਹ ਵੀ ਖਿਆਲ ਰੱਖਣਾ ਕਿ ਜਿਹੜੀ ਇਹ ਵਾਲੀ ਸ਼ੇਪ ਆ ਇਹ ਜ਼ਿਆਦਾ ਨੈਰੋ ਮੂਹਰੀ ਤੇ ਤੁਸੀਂ ਨਹੀਂ ਕਰਨੀ। ਇੱਥੋਂ ਤੁਸੀਂ ਵਧਾ ਕੇ ਰੱਖ ਸਕਦੇ ਹੋ, ਇਹ ਤੋਂ ਘੱਟ ਨਹੀਂ ਕਰ ਸਕਦੇ, ਕਿਉਂਕਿ ਫਿਰ ਇਹ ਸੈਂਟਰ ਦੇ ਵਿੱਚੋਂ ਤੁਹਾਡਾ ਉੱਠ ਸਕਦਾ, ਠੀਕ ਹੈ ਜੀ। ਇੱਕ ਨਿਸ਼ਾਨ ਆਪਣਾ ਕਟਿੰਗ ਵਾਲਾ ਹੋ ਗਿਆ ਤੇ ਨਾਲ ਦੀ ਨਾਲ ਤੁਸੀਂ ਜਿਹੜੀ ਇਹ ਸਟਿਚਿੰਗ ਵਾਲਾ ਹੋ ਗਿਆ ਤੇ ਇਹ ਹੋ ਗਿਆ ਆਪਣਾ ਕਟਿੰਗ ਵਾਲਾ, ਇਹ ਵੀ ਤੁਸੀਂ ਨਾਲ ਦੀ ਨਾਲ ਨਿਸ਼ਾਨ ਜਿਹੜਾ ਲਗਾ ਲੈਣਾ।
ਠੀਕ ਹੈ ਜੀ, ਇਹ ਹੋ ਗਿਆ ਆਪਣਾ ਇੱਕ ਸਿਲਾਈ ਵਾਲਾ ਜਿਹੜਾ ਆਪਾਂ plazo ਕੱਟ ਕਰਦੇ ਹਾਂ। ਠੀਕ ਹੈ ਜੀ, ਇਹ ਹੁਣ ਤੁਹਾਨੂੰ ਆਪਾਂ ਦੱਸਦੇ ਹਾਂ। ਇਹ ਜਿਹੜੀ ਡਰਾਫਟਿੰਗ ਆ ਤਾਂ ਤੁਹਾਨੂੰ ਹੁਣ ਚੰਗੀ ਤਰ੍ਹਾਂ ਸਮਝ ਲੱਗ ਗਈ ਹੋਣੀ ਆ। ਹੁਣ ਉਸ ਤੋਂ ਬਾਅਦ ਦੇਖੋ ਤੁਸੀਂ ਕੀ ਕਰਨਾ, ਜਿਹੜੀ ਫਰੰਟ ਵਾਲੀ ਸਾਈਡ ਹੁੰਦੀ ਆ, ਜਿਵੇਂ ਆਪਣੀ ਫਰੰਟ ਵਾਲੀ ਸਾਈਡ ਤੁਸੀਂ ਜਿਹੜੀ ਵੀ ਮਤਲਬ ਦੋ ਹਿੱਸੇ ਕੱਢ ਲੈਣੇ ਨੇ, ਉਸ ਤੋਂ ਬਾਅਦ ਤੁਸੀਂ 1 ਇੰਚ ਦਾ ਨਿਸ਼ਾਨ ਇੱਥੇ ਵੀ ਲਗਾ ਦੇਣਾ। ਫਰੰਟ ਵਾਲਾ ਆਸਨ ਤੁਸੀਂ ਹਲਕਾ ਜਿਹਾ ਕੱਟ ਕਰ ਦੇਣਾ। ਇਹਦੇ ਨਾਲ ਇਹ ਹੋ ਜਾਊਗਾ ਕਿ ਤੁਹਾਡੀ ਜਿਹੜੀ ਫਰੰਟ ਵਾਲੀ ਸ਼ੇਪ ਆ ਜਿਹੜੀ ਉਹ ਪ੍ਰੋਪਰ ਆ ਜਾਊਗੀ। ਠੀਕ ਹੈ ਜੀ, ਜੇ ਤੁਸੀਂ ਇਹ ਨਿਸ਼ਾਨ ਨਹੀਂ ਵੀ ਲਗਾਉਣਾ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ, ਤੁਸੀਂ ਇਸੇ ਤਰ੍ਹਾਂ ਹੀ ਤੁਸੀਂ ਇਲਾਸਟਿਕ ਰਾਉਂਡ ਦੇ ਵਿੱਚ ਪਾ ਸਕਦੇ ਹੋ। ਠੀਕ ਹੈ ਜੀ, ਇਹ ਹੋ ਗਈ ਹੁਣ ਆਪਣੀ plazo ਦੀ ਕਟਿੰਗ। ਤੇ ਬਾਕੀ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਮਝ ਲੱਗ ਗਈ ਹੋਣੀ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਠੀਕ ਹੈ ਜੀ, thank you.